ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤਾਂ ਬਾਈ ਸੁੱਖ ਸੰਧੂ ਕੋਲ ਆ ਚੁੱਕੇ ਹਾਂ ਅੱਜ ਫਿਰ ਆਪਾਂ। ਅੱਜ ਵੀ ਬਾਈ ਦੇ ਕੋਲ 7-8 ਲਗਭਗ ਗਾਵਾਂ ਸੇਲ ਆ। ਤੇ ਆਓ ਹੁਣ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ?
ਵਧੀਆ ਵਧੀਆ ਜੀ, ਵਧੀਆ ਜੀ।
ਠੰਡ ਨਵਾਉਣ ਲੱਗੇ ਆ?
ਨਹੀਂ, ਨਵਾਉਣੀਆਂ ਨਹੀਂ ਸੰਦੀਪ ਜੀ, ਮਾੜਾ ਥਾਂ ਧੋਂਦੇ, ਨਵਾਉਣੀਆਂ, ਠੰਡ ਬੜੀ ਆ।
ਸੰਧੂ ਦਾ ਆਪ ਹੀ ਕੰਮ ਕਰਦੇ ਸਾਰਾ?
ਆਪ ਹੀ, ਆਪ ਹੀ ਸੰਦੀਪ ਜੀ।
ਫਿਰ ਵੀ ਹਨਾ।
ਵਧੀਆ।
ਹੈ ਜੀ।
ਪਤਾ ਲੱਗ ਜਾਂਦਾ ਕਿਹੜਾ ਡੰਗਰ ਕਿੱਦਾਂ ਢਿੱਲਾ ਮੱਠੇ ਦਾ, ਕਿੰਨਾ ਦੁੱਧ ਆ। ਐਵੇਂ ਬੰਦਿਆਂ ਦੇ ਪੁੱਛਣ ਨਾਲੋਂ ਸੰਦੀਪ ਜੀ, ਤੁਹਾਨੂੰ ਪਤਾ ਵੀ ਆਪਾਂ ਵੇਚ ਗਏ ਉਦੋਂ ਵੀਡੀਓ ਪਾਈ ਸਾਰੀ।
ਸਾਰਾ ਮਾਲ ਹੋਏਗਾ ਨਾ?
ਮਾਲ ਵਿਕ ਗਿਆ ਇਹ।
ਠੀਕ ਆ, ਠੀਕ ਆ।
ਆਪਣੇ ਕੋਲ ਪਰਸੋਂ ਆਇਆ ਮਾਲ।
ਅੱਛਾ, ਅੱਜ ਕਿੰਨੀ ਆ ਗਏ ਫਿਰ?
ਅੱਜ ਆਪਣੇ ਕੋਲ ਹੈਗੀਆਂ ਨੇ ਪੰਜ ਤੇ ਪਾਵਾਂਗੇ ਅੱਜ ਵੀ ਅੱਠਾਂ ਦੀ। ਅੱਜ ਵੀ ਅੱਠ ਹੀ ਪਾਵਾਂਗੇ।
ਅੱਜ ਵੀ ਅੱਠ ਹੀ?
ਅੱਠ ਹੀ, ਅੱਠ।
ਚਲੋ ਮੈਂ ਠੀਕ ਆ, ਕਰ ਦੋ ਫਿਰ ਮੋਟਰ ਬੰਦ।
ਹਾਂਜੀ, ਹਾਂਜੀ, ਹੋ ਗਈ।
ਇਹ ਟੋਕਰਾ ਰੱਖਣਾ ਵਿੱਚ ਹੀ ਆ?
ਹਾਂਜੀ।
ਟੋਕਰਾ ਚੱਕਣਾ ਵਿੱਚ ਹੀ ਆ?
ਹਾਂਜੀ, ਹਾਂਜੀ, ਹੈਗੀਆਂ ਜੀ ਦੋ ਆ, ਇੱਕ 20 ਦਿਨਾਂ ਦੀ, ਪਰ ਬੱਚੇ ਨਹੀਂ ਹੈਗੇ, ਕੋਈ ਟੋਕਰਾ ਪਾ ਕੇ ਲੈ ਲੇ, ਜਿੱਦਾਂ ਮਰਜ਼ੀ ਲੈ ਲੇ ਜੀ।
ਚਲੋ ਚਲੋ, ਠੀਕ ਆ। ਲਓ ਜੀ, ਆ ਜਾਓ ਕਰਾਂ ਜੀ, ਕਰੀ ਸ਼ੁਰੂ ਸੰਧੂ ਸਾਹਿਬ, ਆ ਜਾਓ।
ਤੋਕੜ ਗੱਭਣ ਵੀ ਹੈਗਾ ਤੋਹਫਾ।
ਅੱਛਾ, ਉਹ ਵੀ ਹੈਗਾ।
15 ਕਿਲੋ ਦੁੱਧ ਹੋਊਗਾ ਗਾਂ ਕੋਲ।
ਅੱਛਾ।
4 ਮਹੀਨਿਆਂ ਦੀ ਕੋਈ ਚੈੱਕ ਕਰਾ ਕੇ ਆਪਣਾ ਡਾਕਟਰ ਲੈ ਆਵੇ, ਭਾਵੇਂ ਮੇਰੇ ਤੋਂ ਕਰਾ ਲੇ।
ਆ ਜਾਓ ਫਿਰ, ਆ ਜਾਓ। ਲਓ, 1, 2, 3, 4, 5, 6, 7 ਤੇ 8। ਅੱਠ ਗਾਵਾਂ ਬਾਈਆਂ ਕੋਲ ਸੇਲ ਆ। ਤੇ ਆ ਜਾਓ ਸੰਧੂ ਸਾਹਿਬ, ਮੁੜ ਆਓ ਕਰਾਂ ਜੀ, ਕਿੱਥੇ ਰਹਿ ਗਈ? ਆ ਜਾਓ, ਆ ਜਾਓ। ਬਾਹਰ ਬੂਰ ਖੋਲ੍ਹਣ ਗਏ ਆ?
ਹਾਂਜੀ, ਹਾਂਜੀ।
ਆ ਜਾਓ। ਚਲੋ, ਕਰੀ ਸ਼ੁਰੂ ਫਿਰ।
2 ਮਿੰਟ ਬਾਅਦ।
ਸੰਧੂ ਸਾਹਿਬ, ਆਹ ਟੋਕਾ ਇੱਧਰ ਲਾ ਦਾ ਫਿਰ।
ਟੋਕਾ ਨਹੀਂ, ਉੱਥੇ ਵੰਡ ਦਾ ਬਣਾਇਆ।
ਅੱਛਾ।
ਉਹ ਫਿਰ ਫੀਡ ਫੂਡ ਦਾ ਉੱਥੇ ਰੋਕ ਨਹੀਂ ਆਉਂਦਾ ਜੀ ਉਦਾਂ।
ਠੀਕ ਆ।
ਸਾਈਡ ਤੇ ਬਣਾ।
ਤੇ ਇੱਧਰ ਫਿਰ ਨਵਾਂ ਬਣ ਗਿਆ ਨਾ?
ਹਾਂਜੀ, ਹਾਂਜੀ।
ਇਹਦਾ ਸੰਧੂ ਦਾ ਨਜ਼ਾਰਾ ਲਿਆ ਦੇ ਫਿਰ, ਹੈਂ।
ਹਾਂਜੀ। ਹਾਂਜੀ, ਕੰਮ ਤਾਂ ਚੱਲ ਨਹੀਂ ਰਿਹਾ।
ਹੈਂ, ਐ ਚੱਲੇਗਾ, ਇਹ ਨਹੀਂ ਮੁੱਕਣਾ, ਘਰ ਦਾ ਕੰਮ ਨਹੀਂ ਮੁੱਕਣਾ। ਇਹ ਫਿਰ ਧੁੱਪ ਧੱਪ ਨਹੀਂ ਲੱਗਦੀ ਫਿਰ ਇਹਨਾਂ ਨੂੰ?
ਨਹੀਂ, ਧੁੱਪ ਨਹੀਂ, ਤਦ ਹੀ ਆ ਤੱਪੜ ਲਾਏ, ਨਿੱਘਾ ਰਹਿੰਦਾ ਅੰਦਰ।
ਹਾਂ।
ਤੁਸੀਂ ਦੇਖਿਆ ਹੀ ਅੰਦਰ ਐ ਨਿੱਘਾ।
ਤੇ ਗਰਮੀ ਨੂੰ ਫਿਰ?
ਗਰਮੀਆਂ 'ਚ ਪੱਖੇ ਚੱਲਦੇ ਆ। ਇੱਕ ਵੱਡਾ ਪੱਖਾ ਲਾਵਾਂਗੇ ਇੱਥੇ, ਇੱਥੋਂ ਐਨੂੰ।
ਤੇ ਉਧਰ ਹਵਾ ਨਿਕਲ ਜਾ ਕਰੂ ਨਾ।
ਹਾਂਜੀ, ਹਾਂਜੀ, ਹਾਂਜੀ।
ਚਲੋ ਆ ਜਾਓ, ਕਿੱਧਰੋਂ ਲੱਗੀਏ ਫਿਰ?
ਜਿੱਧਰੋਂ ਮਰਜ਼ੀ ਲੱਗ ਪੋ।
ਇੱਧਰੋਂ ਲੱਗੋ।
ਆਹ ਵੈੜ ਜੀ।
ਅੱਛਾ।
ਦੂਜਾ ਸੂਆ ਜੇ।
ਹਾਂਜੀ।
ਜਵਾਨ ਦੀਆਂ ਦੰਦੀਆਂ ਬਰਾਬਰ ਕਰਨ ਦੀ ਆ।
ਅੱਛਾ।
ਹਾਂਜੀ, ਹਾਂਜੀ। ਬਾਕੀ ਠੰਡੀ ਸੀਲ ਆ, ਕੋਈ ਇਹੋ ਜਿਹੀ ਨਹੀਂ, ਗੱਭਣ ਆ ਜੀ।
ਸੂਈ ਆ? ਅੱਛਾ, ਗੱਭਣ ਆ।
ਹਫਤਾ ਲਊਗੀ।
ਇੱਕ ਹਫਤਾ ਲਊਗੀ ਜੀ, ਚੱਲਣ ਦੋ। ਚਲੋ ਤੋਰੋ।
ਨਹੀਂ ਜੀ, ਬਾਕੀ ਆਪਾਂ ਕਹਿੰਦੇ ਨਹੀਂ ਹੁੰਦੇ, ਉਹਦਾ ਕਹੀਦਾ ਜਿਹੜੀ ਆਪਣੇ ਕੋਲ ਗਈ ਹੋਵੇ।
ਹਾਂ।
ਇਹ ਪਹਿਲਣ ਆਪਾਂ ਵੇਚੀ ਸੀ ਜੀ ਚੌਰ ਦੰਦ ਕਰਕੇ।
ਹਾਂ।
ਤੇ ਉਦਣ ਆਪਾਂ 18 ਕਿਲੋ ਬਣਾ ਕੇ ਦਿੱਤਾ ਸੀ। ਤੇ ਉਦੋਂ ਨਾਲੋਂ ਦੂਜੇ ਸੂਏ ਐਤਕੀਂ 20 ਕਿਲੋ ਦੁੱਧ ਭਰੂਗੀ ਵੱਛੀ ਮਾਰਨਾ।
ਬਸ ਠੀਕ ਆ ਫਿਰ, ਤੋਰੋ ਕਰਾਂ। ਦੇਖੋ ਜੀ। ਆ ਜਾਓ, ਆ ਜਾਓ, ਆ ਜਾਓ।
ਚੱਲ ਅੰਦਰ ਇੱਥੇ ਹੀ ਮੋੜ ਲਿਆ ਫਿਰ, ਮੈਂ ਕਹਿੰਦਾ। ਬੋਲੋ।
ਮੁੱਲ ਤੇ ਸੰਦੀਪ ਜੀ ਭਾਵੇਂ 45, 50, ਜੈਸ ਨੋ 42,000 ਦੀ।
42,000 ਦੀ।
ਹਾਂਜੀ ਹਾਂਜੀ।
ਕਿੰਨਾ ਮਾਨਤਨ?
2000 ਹੀ ਕਰਾਂਗੇ, ਨਿੱਕਾ ਨਿੱਕਾ ਜਿਹਾ ਮੁੱਲ ਹੀ ਹੈ ਜੀ।
ਚਲੋ ਠੀਕ ਆ, ਆ ਜਾਓ।
40 ਦੀ ਦੇ ਦਾਂਗੇ।
ਅੱਛਾ, ਇਹ
ਇਹ ਸੰਦੀਪ ਜੀ ਬੱਚਾ ਨਹੀਂ ਹੈਗਾ।
ਹਾਂਜੀ।
ਇਹ ਵਾ ਵੀ ਇਹ ਹੁਣੇ ਆਈ, ਇਹ ਵੀ ਵੈੜ ਹੁਣ ਆਈ ਆ, ਇੱਕ ਆ ਹੁਣ ਆਈ ਆ। ਤੇ ਆ ਵੀ ਤਿੰਨਾਂ ਦੇ ਬੱਚੇ ਨਹੀਂ ਹੈਗੇ, ਤਿੰਨੇ ਅੱਜ ਆਈਆਂ ਸਵੇਰੇ ਜੀ।
ਠੀਕ ਆ। ਮੈਨੂੰ ਤੋਕੜਾ ਹੀ ਸਮਝੀਏ।
ਤੋਕੜਾ ਸਮਝੇ ਕੋਈ, ਜਿੱਦਾਂ ਮਰਜ਼ੀ ਸਮਝੇ ਜੀ, ਆਪਾਂ ਦੁੱਧ ਗਰੰਟੀ ਵਾਲਾ ਜਿਹੜਾ ਉਹ ਦੱਸ ਕੇ ਦੇਣੀ ਆ ਜੀ।
ਦੁੱਧ ਕਿੰਨਾ?
ਦੁੱਧ ਇਹਦੇ ਕੋਈ 11 ਕਿਲੋ ਪੱਕਾ ਹੋਊ, ਕੋਈ ਦੋ ਟਾਈਮ ਕੋਈ ਤਿੰਨ ਟਾਈਮ ਤਸੱਲੀ ਕਰਕੇ ਲਵੇ ਜੀ।
ਤੋਰੋ ਫਿਰ ਉਹਨੂੰ ਵੀ।
ਹਾਂਜੀ, ਸੂਈਆਂ ਨੂੰ ਵੀ ਕੋਈ ਜ਼ਿਆਦਾ ਜ਼ਿਆਦਾ ਚਿਰ ਨਹੀਂ ਹੋਇਆ, ਮਹੀਨੇ ਦੇ ਅੰਦਰ ਬਾਹਰ ਹੀ ਆ ਜੀ।
ਹੂੰ ਹੂੰ
ਪਰ ਜਿਹੜੇ ਨਹੀਂ ਬੱਚੇ ਹੈਗੇ ਨਹੀਂ।
ਚਲੋ, ਨਹੀਂ ਹੈਗਾ ਨਾ, ਚੱਲਣ ਦੋ।
ਹਾਂ,
ਲਓ ਜੀ, ਵੇਖੋ ਕਰਾਂ ਦੀ, ਆ ਦੇਖੋ ਚੁਆਈ ਜੋ ਵਧੀਆ।
ਮੈਂ ਨਾ ਇੱਕ ਨੰਬਰ ਆ ਸੰਦੀਪ ਜੀ, ਕੋਈ ਇਹੋ ਜਿਹੀ ਗੱਲ ਨਹੀਂ।
ਠੀਕ ਆ, ਆ ਜਾਓ। ਆ ਠੀਕ, ਇੱਕੋ ਰੰਗ ਹਨਾ।
ਹਾਂਜੀ,
ਹਾਂਜੀ, ਫਿਰ
ਇਹਦਾ ਮੁੱਲ ਸੰਦੀਪ ਜੀ 25,000 ਜੀ।
25,000 ਪੂਰੇ 20 ਦੀ।
ਹਾਂ, ਯੈਸ ਨੋ 20 ਦੀ ਹੋ ਜੂਗੀ।
ਯੈਸ ਨੋ, ਚੱਲਣ ਦੋ। ਚਲੋ ਠੀਕ ਆ, ਠੀਕ ਆ।
ਦੁੱਧ 10 11 ਕਿਲੋ ਜੇ, ਕੋਈ ਦਿੰਦਾ ਨਹੀਂ।
ਨਹੀਂ ਦਿੰਦਾ,
ਜਿਹੜਾ ਭਾਅ ਮੈਂ ਪਹਿਲਾਂ ਪਾਤਾ ਉਹ ਵੀ ਨਹੀਂ ਕੋਈ ਦਿੰਦਾ।
ਨਹੀਂ ਦਿੰਦਾ, ਨਹੀਂ ਦਿੰਦਾ।
ਹਾਂ, ਬਾਕੀ ਉਹ ਨਿਊ ਇਅਰ ਦਾ ਹੀ।
ਤੇ ਆਹਾ
ਨਹੀਂ ਜੀ, ਦੁੱਧ ਹੋਊਗਾ 14 ਕਿਲੋ ਵੈੜ ਕੋ।
ਅੱਛਾ,
ਹਾਂਜੀ ਹਾਂਜੀ, ਵੇਖੋ ਥਣ ਥਣ ਠੰਡੀ ਸੀਲੀਆਂ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂ,
ਦੁੱਧ 14 ਕਿਲੋ ਵੱਛੀ ਕੋ ਹੋਊਗਾ ਇਸ ਟਾਈਮ।
ਪੱਕਾ 14 ਕਿਲੋ ਦੁੱਧ।
ਹਾਂਜੀ ਹਾਂਜੀ
ਲਓ ਜੀ, ਵੇਖ ਲਓ ਕਰਾਂ ਹੁਣ ਤੁਸੀਂ ਟੋਕਰਾ ਲਓ ਸੱਜਣਾ, ਇਹ ਤੁਹਾਡੇ ਸਾਹਮਣੇ ਹੀ ਆ। ਲਓ ਠੀਕ ਆ।
ਹਾਂਜੀ, ਬੂਥੀ ਵੇਖੋ ਸੰਦੀਪ ਜੀ, ਛੋਟੀ ਜੀ ਬੂਥੀ,
ਹਾਂ, ਪਿਓਰ ਪਿਓਰ ਛੋਟੇ ਜੀ ਬੂਥੀ। ਚਲੋ ਲਓ, ਚਲੋ ਜੱਤ ਵਾਲੀ ਵੈੜ, ਬੋਦੀ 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 ਪੱਕਾ ਹੀ।
ਜੱਤ ਵਾਲੀ, ਨਾਲੇ ਬੋਦੀ ਵਾਲੀ ਆ। ਦੁੱਧ 14 ਕਿਲੋ ਸੰਦੀਪ ਜੀ ਮਿਣ ਕੇ। ਹਾਂ,
ਠੀਕ ਆ। ਆ ਇਹਦਾ ਇਹੋ ਜਿਹੀ ਗਾਵਾਂ ਸੰਧੂ ਸਾਹਿਬ ਕੋਲ ਮਿਲ ਸਕਦੀਆਂ ਇੰਨੇ ਰੇਟ ਭਾਅ ਵਾਲੀਆਂ ਕਿ ਨਹੀਂ?
ਮੈਂ ਨਾ ਸੰਦੀਪ ਜੀ, ਜੇ ਨਹੀਂ ਨਾ ਬੱਚਾ ਹੈਗਾ ਤੇ ਨਹੀਂ।
ਨਹੀਂ, ਗਲਤ ਨਹੀਂ ਕੰਮ ਕਰਨਾ ਕਿ ਨਹੀਂ?
ਹਾਂ, ਮੈਂ ਨਾ ਕਹਿਣ ਨੂੰ ਤੇ ਸਾਰੇ ਕਹੀ ਜਾਂਦੇ ਆ, ਕਹਿਣ ਦੀ ਕਿਹੜੀਆਂ ਗੱਲਾਂ ਵਾ।
ਆ ਜਾਓ, ਆ ਜਾਓ, ਆ ਜਾਓ, ਕੋਈ ਚੱਕਰ ਨਹੀਂ।
ਹਾਂ
ਇਹ ਚੱਲੀ ਜਾਂਦਾ ਇੱਥੇ ਕੰਮ।
ਬਸ
ਸੰਧੂ ਸਾਹਿਬ, ਇਹਦੀ ਕੀਮਤ
ਸੰਦੀਪ ਜੀ, ਜਿੱਡੀ ਜਾਤ ਪਾਤ ਆ ਨਾ, ਤੇ ਜੇ ਬੱਚਾ ਹੋਵੇ ਇਹਦਾ ਫਿਰ ਤੇ ਭਾਵੇਂ 45,000 ਵੀ ਕਰੀ ਜਾਈਏ,
ਇੱਥੇ ਬੋਲਦਾ ਅੰਦਰ ਗੂੰਜਦੀ ਆਵਾਜ਼। ਹਾਂ, ਹਾਂ,
30,000 ਚੋਂ ਮਾਨ ਹੋ ਜਾਊਗਾ ਜਿੰਨਾ ਕਹੋ।
ਕਿੰਨਾ? ਤਿੰਨ।
ਹੋ ਜੂਗੀ, ਹਾਂ ਨਾ 27,000 ਦੀ ਹੋ ਜੂਗੀ। ਹਜ਼ਾਰ ਛੱਡ ਦਾਂਗੇ, 26
ਬਸ ਠੀਕ ਹੈ। ਫਿਰ ਪੂਰੇ ਜਾਣ ਦੋ ਯਾਰ 25,000 ਦੀ ਐਵੇਂ ਵਿੱਚ ਕਹਿੰਦੇ 26 ਮਾੜੀ ਹੁੰਦੀ ਆ ਨਹੀਂ ਜੀ, ਜਾਣ ਦੋ 25,000 ਦੀ।
ਲੋ ਦੇ ਦਾਂਗੇ ਜੀ, ਦੇ ਦਾਂਗੇ, ਦੇ ਦਾਂਗੇ ਸੰਦੀਪ ਜੀ 25 ਦੀ। ਪਰ 14 ਕਿਲੋ ਦੁੱਧ ਆ ਕਿ ਇਹਨੇ ਦੇਣੀ ਨਹੀਂ।
ਠੀਕ ਆ, ਠੀਕ ਆ। ਨਹੀਂ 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 ਤੇ ਨਹੀਂ, ਇੱਥੇ ਮਿਲਣਗੀਆਂ, ਇਹ ਸੰਧੂ ਸਾਹਿਬ ਹੁਣ ਦੇਣਗੇ ਆ, ਇੱਥੇ ਮਿਲਣਗੀਆਂ।
ਹਾਂ, ਇਹ ਦੇਣੀ ਨਹੀਂ 14 ਕਿਲੋ ਦੁੱਧ ਵਾਲੀ।
ਚਲੋ ਇਹ
ਇਹ ਸੰਦੀਪ ਜੀ ਛਿੱਗੀ ਮੂੰਹ ਦੀ, ਦੂਜਾ ਸੂਆ ਜੇ।
6 ਦੰਦ, ਦੁੱਧ।
ਦੁੱਧ ਸੰਦੀਪ ਜੀ ਕੋਈ ਮਿਣ ਕੇ ਲੈ ਜੇ ਇੱਥੋਂ 11 ਕਿਲੋ ਦੀ ਮਿਣਤੀ ਕਰਾਵਾਂਗੇ।
ਹਾਂਜੀ ਪੱਕਾ।
ਹਾਂ, ਭਾਵੇਂ ਕੋਈ ਤੋਕੜਾ ਲਾ ਲੇ, ਜਿੱਦਾਂ ਮਰਜ਼ੀ ਲਾ ਲੇ ਸੰਦੀਪ ਜੀ, ਪਰ ਬੱਚੇ ਨਹੀਂ ਹੈਗੇ ਇਹਨਾਂ ਦੇ।
ਚਲੋ ਜੀ ਇਹ ਵੀ ਤੋਰੋ, ਇਹ ਵੀ ਬਾ ਠੀਕ ਠੀਕ, ਬੱਚੇ ਹੈ ਨਹੀਂ, ਜੋ ਮਰਜ਼ੀ ਲਾਓ, ਪਰ ਦੁੱਧ ਵੇਖੋ ਕਰੇ, ਦੁੱਧ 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 ਚੈੱਕ ਕਰੋ ਦੁੱਧ।
ਹਾਂ, ਦੁੱਧ ਕਰਕੇ ਦੇਣੀ ਬਸ
ਇਹ ਸੰਧੂ ਸਾਹਿਬ ਕੋਲ ਮਿਲਣੀ ਆ।
ਬਸ।
ਆ ਜਾਓ ਆ ਜਾਓ ਆ ਜਾਓ ਆ ਜਾਓ।
ਇਹਦੀ ਕੀਮਤ ਸੰਜੀਵ ਜੀ ਜੋ ਮਰਜ਼ੀ ਮੁੱਲ ਕਰੀ ਜਾਈਏ, ਇਹ 25,000 ਦੀ ਦੇ ਦਿਆਂਗੇ।
ਹਾਂ ਕਰ ਦੋ ਬਾਈ ਜੀ, ਬਾਹਲਾ ਨਹੀਂ ਕਰਨਾ ਆਪਾਂ, ਦੋ ਹੀ 20 ਦੀ ਚੱਲਣ ਦੋ।
ਜੈਸ ਨੋ, ਪੂਰੇ 20 ਦੀ ਹੋਊਗੀ,
ਲੋ ਵੇਖੀ ਚੱਲੋ ਪੂਰੇ 20 ਦੀ।
20 ਦੀ ਦੇ ਦਿਆਂਗੇ।
ਹੋਰ ਵੇਖ ਛੋਟ ਛਾੜ ਕਰ ਦੇਣੀ ਬਾਈ ਨੇ ਤੁਹਾਨੂੰ।
ਉਹ ਛੋਟ ਤੇ ਸੰਦੀਪ ਜੀ ਹਰ ਕੋਈ ਕਰਾਉਂਦਾ ਹੀ ਹੈ, ਜਿੰਨਾ ਮਰਜ਼ੀ ਐਂਡ ਰੇਟ ਲਾ ਦਈਏ ਨਾ।
ਹਾਂ ਬਸ ਬਸ, ਫੇਰ ਵੀ ਤੈਨੂੰ ਛੋਟ ਕਰਾ ਹੀ ਦੇਣੀ ਆ।
ਹਾਂਜੀ ਹਾਂਜੀ
ਆ ਜਾ ਜ਼ਬਰਦਸਤ ਅੱਜ ਪਈਆਂ ਗਾਵਾਂ, ਆ ਜਾ ਵੇਖੋ। ਹਾਂ ਆ ਬਈ ਦੁੱਧ ਕਿੰਨਾ ਥੱਲੇ ਲਈ?
ਸੰਦੀਪ ਜੀ ਕਹੀਏ ਤੇ ਭਾਵੇਂ 25 ਕਿਲੋ ਹੀ ਕਹਿ ਦਈਏ।
ਹਾਂਜੀ।
ਇਹਦੀ ਬੱਛੀ ਆ ਜੇ, ਪਰਸੋਂ ਦੀ ਸੂਈ ਜੇ, ਆ ਬੱਛੀ ਜੇ।
ਅੱਛਾ ਆ ਵੱਛੀ ਆ, ਸਹੀ ਦੁੱਧ।
ਹਾਂਜੀ ਹਾਂਜੀ, ਸਹੀ ਦੁੱਧ ਸੰਦੀਪ ਜੀ 17 ਕਿਲੋ ਮਿਲ ਲੇ ਕੋਈ।
ਅੱਛਾ
ਹਾਂ, ਕਹਿਣਾ ਤੇ ਭਾਵੇਂ ਸੰਦੀਪ ਜੀ 20 25 ਕਹਿ ਦਈਏ,
ਵੇਖੋ ਬੜਾ, ਵੇਖੋ ਵੇਖੋ ਗਾਂਹ ਨੂੰ ਕਰੋ।
17 ਕਿਲੋ ਦੁੱਧ ਮੰਨ ਲਾਂਗੇ।
ਚਲੋ 17 ਕਿਲੋ ਦੁੱਧ ਵੇਖੋ ਕਰ, ਥਣ ਵੀ ਸਿਰੇ ਦਾ ਲੱਗਾ, ਚੱਡਾ ਵੇਖੋ ਕਰ।
ਹਾਂਜੀ ਹਾਂਜੀ, ਮੈਂ ਨਾ ਕਿਸੇ ਪਾਸੇ ਉਂਗਲ ਨਹੀਂ ਰੱਖਣ ਦਿੰਦੀ ਵੈੜ।
ਵਾਕਈ ਗੱਲ ਸਹੀ ਭਾਜੀ,
ਹਾਂਜੀ,
ਇਹਦਾ ਸੰਧੂ ਸਾਹਿਬ ਕੋ ਮਿਲਣੀਆਂ ਇਹੋ ਜਿਹੀ ਜ਼ਬਰਦਸਤ।
ਮੈਂ ਨਾ ਜੇ ਕਹਿਣਾ ਹੀ ਹੋਵੇ ਨਾ, ਭਾਵੇਂ ਸੰਦੀਪ ਜੀ 20 ਕਿਲੋ ਕਹਿ ਦਈਏ, 22 25 ਵੀ ਕਹਿ ਦਈਏ, ਜਿਹੜਾ ਮਿਣ ਲੈਣਾ ਵਾ ਐ 17 18 ਕਿਲੋ ਮਿੰਤੀ ਵਾਲਾ ਦੁੱਧ ਹੋਊ ਵੈੜ ਕੋ।
ਹਾਂ ਹਾਂ ਕਹਿ ਰਹੀਏ ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਹਾਂਜੀ ਫਿਰ
ਇਹਦਾ ਮੁੱਲ ਤੇ ਸੰਦੀਪ ਜੀ ਉਹ ਜਿੱਦਾਂ ਕਹਿੰਦੇ ਨਾ ਵੀ ਮੁੱਲ ਤੇ ਆ 60,000 ਹੀ, ਪਰ ਆਪਾਂ ਨਹੀਂ ਕਰਨਾ 60।
ਹਾਂ ਨਹੀਂ ਕਰਨਾ, ਬੋਲੋ
ਹਾਂਜੀ, ਇਹ ਹਾਂ ਨਾ ਜਿਹੜੀ ਆ ਨਾ 48,000 ਦੀ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ,
ਪੂਰੇ 45 ਦੀ ਜਾਣ ਦੋ, ਵੇਖੀ ਜਾਓ ਫਿਰ, ਕੋਈ ਨਹੀਂ, ਫਿਰ ਚੱਲਣ ਤੋਂ ਕਰੋ। ਇਹ ਚਾਟੀ ਬੈਠਾ ਹੈ।
ਦੇ ਦਾਂਗੇ 45 ਦੀ। ਪਰ ਸੰਦੀਪ ਜੀ 45,000 ਦੀ ਵੈੜ ਆ, ਵੈੜ ਆਈ ਆ।
ਹਾਂ ਵੈੜ ਆਈ ਆ ਮੇਰੇ
ਇਹ 2024 ਦੀ ਸ਼ੁਰੂਆਤ ਕੀਤੀ।
2024 ਸ਼ੁਰੂਆਤ ਕੀਤੀ ਬਾਈ ਨੇ।
ਹਾਂਜੀ, ਬਾਕੀ ਤੁਹਾਨੂੰ ਪਤਾ ਵੀ ਨਵੇਂ ਮਾਡਲ ਦੀਆਂ ਗਾੜੀ ਗੱਡੀਆਂ ਮਹਿੰਗੀਆਂ ਹੁੰਦੀਆਂ ਜਾਣੀਆਂ, ਤੇ ਬਾਕੀ ਜਿੱਦਾਂ ਜਿੱਦਾਂ ਦਾ ਬਾਜ਼ਾਰ ਚੱਲੂ ਉਦਾਂ ਦੇ ਚੱਲਾਂਗੇ, ਪਰ ਬਾਜ਼ਾਰ ਨੂੰ ਵੀ 8-10 ਹਜ਼ਾਰ ਸਵੱਲੀ, 10,000 ਸਸਤੀ ਹੋਊਗੀ ਬਾਜ਼ਾਰ ਨਾਲੋਂ।
ਚਲੋ ਆ ਜਾਓ ਕਰਾਂ ਦੀ। ਆਹੋ ਸਹੀ ਬਸ ਬਿਲਕੁਲ। ਸੰਧੂ ਸਾਹਿਬ ਇਹਦਾ ਰੇਟ, ਇਹਦਾ ਰੇਟ
ਇਹਦਾ ਰੇਟ ਵੀ ਛੋਟਾ ਜਿਹਾ ਕਰਾਂਗੇ।
ਕਿੰਨਾ?
ਦੁੱਧ ਹੋਊਗਾ ਇਸ ਟਾਈਮ 14 ਕਿਲੋ ਤਿਆਰ।
ਹਾਂਜੀ ਆਸ਼ਾ ਵਾਲੀ
ਵੱਛੀ ਵੇਖੋ ਪਹਿਲਾਂ, ਆਹ ਵੱਛੀ ਜੇ,
ਲਓ ਜੀ, ਚੋਲਾ ਕਰ ਲੋ, ਤੋਰ ਲੰਮੀ। ਵੇਖ ਲਓ, ਕੱਲਾ ਬੰਦਾ, ਇੰਨੇ ਨੇ ਪਸ਼ੂ ਸਾਹਮਣੇ ਬੜੇ ਔਖੇ ਆ।
ਹਾਂਜੀ ਸੰਦੀਪ ਜੀ, ਦੋ ਵੇਚਤੀਆਂ ਵਾ।
ਸੰਧੂ, ਚੁਆਈ ਆਪ ਹੀ ਕਰਦੇ ਸਾਰੀ?
ਆਪ ਹੀ, ਆਪ ਹੀ ਜੀ। ਬਾਕੀ ਐ ਠੰਡੀ ਸੀਲ, ਕੋਈ ਇਹੋ ਜੀ ਗੱਲਬਾਤ ਨਹੀਂ।
ਸੰਧੂ ਸਾਹਿਬ, ਇਹਦੀ ਕੀਮਤ?
ਕਿੰਨੀ ਕਰ ਦਈਏ?
ਜੈ ਜੀ ਚੱਲਣ ਦੋ।
ਦੁੱਧ ਕਰੂ 18 20 ਕਿਲੋ ਜੀ।
ਹਾਂ।
ਕੀਮਤ ਕਰੀਏ 50, ਕੀਮਤ ਕਰੀਏ 55। ਇੱਕੋ ਹੀ ਮੁੱਲ 40 ਦੀ।
40 ਦੀ। ਵੇਖਿਆ?
ਹਾਂ।
ਹੋਰ ਦੋ, 38,000 ਦੀ।
ਪੂਰੇ 35,000 ਦੀ।
35,000 ਦੀ। ਸਾਨੂੰ ਪਤਾ ਹੀ ਤੁਸੀਂ ਇੱਥੇ ਖੜਨਾ ਹੈ, ਮਗਰ ਵੀ ਵੱਛੀ ਵੇਖੋ ਕਰਾਂ ਨਹੀਂ।
ਮਗਰ ਵੀ ਵੱਛੀ, ਮਗਰ ਵੀ ਵੱਛੀ। ਹਾਂ, ਪੂਰੇ 35,000 ਦੀ ਮਿਲਣੀ ਆ, ਉਹ ਵੀ ਸੁੱਖ ਕੋ ਮਿਲਣੀ, ਹੋਰ ਨਹੀਂ ਕਿਤੇ।
35,000 ਦੀ, 35,000 ਦੀ। ਇੱਥੇ ਹੀ ਸੁੱਖ ਨੇ ਬਣਾਣੀ, ਇੱਥੋਂ ਹੀ, ਇੱਥੋਂ ਹੀ।
ਬਾਕੀ ਸੰਦੀਪ ਜੀ, ਮਾਲ ਆਉਂਦੇ ਆ, ਇੱਕ ਦੋ ਦਿਨ ਲੱਗ ਜਾਂਦੇ ਹੁੰਦੇ ਆ। ਕਈ ਵੀਰ ਦੱਸਾਂ ਕੀ ਕਰਨਗੇ, ਵੀਡੀਓ ਪੈ ਗਈ ਕੋਈ ਹੋਰ ਨਹੀਂ ਆਈਆਂ। ਇਹ ਆ ਵੀ ਮੇਰੇ ਵੀਰੋ ਵੀ ਇੱਕ ਦੋ ਦਿਨ ਲੱਗ ਜਾਂਦੇ ਮਾਲ ਆਉਂਦੇ ਆ ਜੀ।
ਹਾਂ, ਇਹ ਹਾਂ, ਇਦੋਂ ਇਲਾਵਾ ਚਲੋ ਸੰਧੂ ਸਾਹਿਬ, ਆਹ ਤੋਹਫਾ।
ਹਾਂਜੀ, ਇਹ ਤਾਂ ਤੋਹਫਾ ਹੀ ਦੇਵਾਂਗੇ, ਜਿਹੜਾ ਕੋਈ ਲੈ ਜੂ ਨਾ ਸੰਦੀਪ ਜੀ, ਜਿੰਨੇ ਦੀ ਅੱਜ ਖੜੂ ਡਬਲ ਰੁਪਈਆਂ ਦੀ ਵਾਪਸ ਲਵਾਂਗੇ। ਦੁੱਧ ਹੋਊਗਾ 14 ਕਿਲੋ।
ਕਿੰਨੇ? ਅੱਛਾ,
14 ਹੋ ਜੇ, 15 ਹੋ ਜੇ, ਜਿਹੜਾ ਚੋ ਲੈਣਾ ਤੇ ਮਿਲ ਲੈਣਾ ਵਾ।
ਠੀਕ ਆ, ਠੀਕ ਆ।
ਤੇ 4 ਮਹੀਨਿਆਂ ਦੀ ਚੈੱਕ ਪਾਸ।
4 ਮਹੀਨੇ ਕੀ ਚੈੱਕ ਪਾਸ।
ਹਾਂ, ਕੋਈ ਆਪਣਾ ਡਾਕਟਰ ਲੈ ਆਵੇ, ਸਾਢੇ ਤਿੰਨਾਂ ਦੀ ਵੀ ਹੋਵੇ, ਆਉਣ ਜਾਣ ਦਾ ਖਰਚਾ ਦੇ ਦਾਂਗੇ।
ਤੋਰੋ। ਲਓ ਜੀ, ਵੇਖੋ ਵੈੜ
ਸਾਢੇ ਤਿੰਨਾਂ ਮਹੀਨਿਆਂ ਦੀ ਵੀ ਡਾਕਟਰ ਦੱਸ ਦੇ, ਪਰ ਹੋਵੇ ਮੇਰਾ ਵੀਰ ਕੋਈ ਡਾਕਟਰ ਹੀ ਜਿਹਨੇ ਚੈੱਕ ਕਰਨੀ ਆ।
ਆ, ਵੇਖੋ ਲੇਵਾ ਲੂਆ ਵੇਖੋ ਗਾਂ ਦੇ ਫਿਰ।
ਸੰਦੀਪ ਜੀ, ਪਿਛਲੀ ਵੀਡੀਓ 'ਚ ਆਪਾਂ ਵੈੜ ਪਾਈ ਸੀ, ਡਾਕਟਰ ਨੇ 4 ਮਹੀਨਿਆਂ ਦੀ ਕਿਹਾ, ਆਪਾਂ ਤਿੰਨਾਂ ਸਾਢੇ ਤਿੰਨਾਂ ਦੀ ਦੱਸ ਕੇ ਦਿੱਤੀ ਆ। ਤੇ ਪਰ ਮੇਰੇ ਵੀਰਾਂ ਨੇ ਚੈੱਕ ਕਰਾਈ, ਉਹਨਾਂ ਨੂੰ ਡਾਕਟਰ ਖਾਲੀ ਦੱਸ ਗਿਆ ਸੀ।
ਹਾਂ,
ਤੇ ਆਪਾਂ ਇੱਕ ਵਾਰੀ ਕਹੇ, ਵੀਰ ਜੀ ਤੁਸੀਂ ਵਾਪਸ ਲੈ ਆਓ, ਆਪਣੇ ਪੈਸੇ ਲੈ ਜਾਓ।
ਅੱਛਾ। ਹੂੰ
ਤੇ ਬਾਅਦ ਚੋਂ ਮੈਂ ਕਿਹਾ ਡਾਕਟਰ ਨਾਲ ਗੱਲ ਤੇ ਕਰਾਓ। ਡਾਕਟਰ ਨੇ ਕਿਹਾ ਮੈਂ ਇਹਨਾਂ ਨੂੰ ਦੱਸਿਆ ਵੀ ਗੱਭਣ ਹੈਗੀ ਆ ਜੀ।
ਹੂੰ ਹਾਂ,
ਉਹ ਕਹਿੰਦਾ ਮੈਨੂੰ ਭੁਲੇਖਾ ਲੱਗ ਸਕਦਾ ਵਾ, 3 ਮਹੀਨਿਆਂ ਦੇ ਲਾਗੇ ਹੈਗੀ ਆ। ਤੇ ਉਹਨਾਂ ਦੇ ਡਾਕਟਰ ਨੇ ਉਹਨਾਂ ਨੂੰ ਝੂਠਿਆ ਪਾਤਾ।
ਹੂੰ
ਪਹਿਲਾਂ ਵੀਰ ਜੀ ਆਪਣੇ ਡਾਕਟਰ ਨਾਲ ਸਲਾਹ ਕਰਿਆ ਕਰੋ, ਫਿਰ ਵਪਾਰੀ ਨੂੰ ਝੂਠੇ ਪਾਇਆ ਕਰੋ।
ਹਾਂ, ਫੇਰ ਲਿਆਇਆ ਕਰ। ਚਲੋ ਚਲੋ, ਅੱਛਾ, ਠੀਕ ਠੀਕ। ਸੰਧੂ ਸਾਹਿਬ, ਇਹਦੀ ਕੀਮਤ ਲਾਸਟ ਪੀਸ ਹੀ ਆ?
ਇਹ ਲਾਸਟ ਜੀ ਸੰਦੀਪ ਜੀ, ਸੱਜਣਾ ਜਿੰਨਾ ਦੁੱਧ ਆ 14 15 ਕਿਲੋ।
ਕਿੰਨੀ ਕੀਮਤ? ਦੱਸ ਦਿਓ ਫਿਰ, ਦੱਸ ਦਿਓ।
ਕਿੰਨੀ ਕਰੀਏ? ਤੁਸੀਂ ਦੋ ਵਾਰ।
ਇੱਕ ਸਹੀ ਹੈ ਕੋਈ।
ਮੈਂ ਨਾ 50,000 ਦੀ ਦੇ ਦਾਂਗੇ।
ਨਹੀਂ ਨਹੀਂ ਨਹੀਂ,
ਹਾਂਜੀ,
40 ਦੀ ਆ।
ਦੇ ਦਾਂਗੇ, ਦੇ ਦਾਂਗੇ।
ਹੋਰ ਛੱਡ ਦਿਓ 5।
ਜੈਸ ਨੂੰ ਹੀ ਹੋਣੀ ਜੇ 35 ਦੀ।
35,000 ਦੀ, ਠੀਕ ਆ।
ਹਾਂਜੀ, ਇੱਕੋ ਮੁੱਲ 35,000 ਦੀ ਦੇ ਦਾਂਗੇ।
ਚਲੋ ਠੀਕ ਆ, 35,000 ਦੀ। ਹਜ਼ਾਰ ਹੀ ਹੋਰ ਦੇ ਦਿੰਦੇ ਯਾਰ, 34 ਦੇ ਦਿਓ, ਛੋੜ ਕਰ ਦਿਓ, ਨਾ ਕਰੇ ਬਾਤ।
ਚਲੋ 35 ਉਹ ਛੋੜ ਕਰ ਦਾਂਗੇ।
ਚਲੋ ਬਸ ਠੀਕ ਆ। ਵੇਖੀ ਚੱਲ ਕਰ ਰੇਟ ਵੇਖੋ ਬਾਈ ਦੇ ਕਰਾਂ ਦੀ, ਐ ਆਖੇ ਮੰਨਦੇ ਅਗਲੇ, ਇਹ ਨਹੀਂ।
ਹਾਂਜੀ ਹਾਂਜੀ। ਪਰ ਸੰਦੀਪ ਜੀ, ਪਰ ਜਿੰਨਾ ਇਹਦੇ ਕੋਲ ਦੁੱਧ ਆ ਨਾ ਵੈੜ ਕੋ, ਅੱਜ ਮੇਰੇ ਕੋਲ ਵੀ 35 ਦੀ ਖੜੇ।
ਹਾਂਜੀ,
ਸੰਦੀਪ ਜੀ, ਪੂਰੀ ਤੇਜ਼ੀ ਜੇ ਸੁੰਦੀ ਆ, 80,000 ਦੀ ਜਦੋਂ ਮਰਜ਼ੀ ਵੇਚ ਲੈ ਫੇਰ।
ਹੂੰ, ਬਸ ਠੀਕ ਆ।
ਹਾਂਜੀ, ਅੱਜ 14 15 ਕਿਲੋ ਦੁੱਧ ਆ, ਸੱਜਣਾ ਥੱਲੇ ਆ ਉਦਾਂ।
ਚਲੋ ਚਲੋ ਹੋਰ ਸੰਧੂ ਸਾਹਿਬ ਫਿਰ?
ਵਾਹ ਵਧੀਆ ਸੰਦੀਪ ਜੀ, ਬੜੀ ਮਾਲਕ ਦੀ ਕਿਰਪਾ ਜੀ, ਵਧੀਆ ਚੱਲੀ ਜਾਂਦਾ ਕੰਮ।
ਚਲੋ ਮਾਰ ਐਂ ਹੀ ਮੇਰਾ ਰੱਖੇ ਤੁਹਾਡੇ ਤੇ, ਦੱਬ ਕੇ ਕੰਮ ਚੱਲੇ ਤੁਹਾਡਾ।
ਹਾਂਜੀ ਹਾਂਜੀ। ਐ ਸੰਦੀਪ ਜੀ, ਐਵੇਂ ਕਹਿ ਦਈਏ ਵੀ ਜਿਨ੍ਹਾਂ ਦੇ ਨਹੀਂ ਨਾ ਬੱਚੇ ਹੈਗੇ ਸੰਦੀਪ ਜੀ, ਨਹੀਂ ਹੈਗੇ, ਜਿਨ੍ਹਾਂ ਦੇ ਹੈਗੇ ਹੈਗੇ।
ਹੂੰ।
ਬਾਕੀ ਮਾਲਕ ਸੁੱਖ ਰੱਖੇ ਪਰਿਵਾਰ ਤੇ, ਸ਼ਾਂਤੀ ਸੁੱਖ ਪਰਿਵਾਰ ਤੇ ਤੰਦਰੁਸਤੀ ਚਾਹੀਦੀ ਸੰਦੀਪ ਜੀ।
ਬਸ ਜੀ, ਬਸ ਬਸ।
ਮਾਲ ਦੇ ਵਾਧੇ ਘਾਟੇ ਤੇ ਤੁਹਾਨੂੰ ਪਤਾ ਹੁੰਦੇ ਰਹਿੰਦੇ ਆ।
ਚਲੋ ਬੋਲੋ ਨੰਬਰ।
ਹਾਂਜੀ। ਨਾਂ ਸੁੱਖ ਸੰਧੂ ਹੈ ਜੀ, 8146467222।
ਅੱਸੀ।
ਸਤਿ ਸ਼੍ਰੀ।